ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਅੱਜ ਫੁੱਲ ਡਰੈਸ ਰਿਹਰਸਲ ਦੌਰਾਨ ਤਿਆਰੀਆਂ ਦਾ ਜਾਇਜ਼ਾ ਲੈਂਦਿਆਂ ਕਿਹਾ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸ਼ਹੀਦ ਮੇਜਰ ਹਰਮਿੰਦਰਪਾਲ ਸਿੰਘ ਸਰਕਾਰੀ ਕਾਲਜ ਸਟੇਡੀਅਮ ਮੋਹਾਲੀ ਵਿਖੇ ਅਠੱਤਰਵੇਂ ਸੁਤੰਤਰਤਾ ਦਿਵਸ ਮੌਕੇ ਤਿਰੰਗਾ ਲਹਿਰਾਉਣਗੇ। ਡੀ ਸੀ ਆਸ਼ਿਕਾ ਜੈਨ ਦੇ ਨਾਲ ਐਸ ਐਸ ਪੀ ਦੀਪਕ ਪਾਰਿਕ ਨੇ ਵੀ ਪਰੇਡ ਅਤੇ ਮਾਰਚ ਪਾਸਟ ਦਾ ਨਿਰੀਖਣ ਕੀਤਾ।
ਪਰੇਡ ਜਿਹੜੀਆਂ ਟੁਕੜੀਆਂ ਕੁਰਸੀਆਂ ਲੱਗਣਗੀਆਂ, ਕਿੰਨੇ ਸਕੂਲ ਨੇ ਇਸ ਵਿੱਚ?
ਦੇਖੋ ਜੀ, ਅਸੀਂ ਹਰ ਸਾਲ ਦੀ ਤਰ੍ਹਾਂ ਇਸ ਪੰਦਰਾਂ ਅਗਸਤ ਸਾਡੇ ਆਜ਼ਾਦੀ ਦਿਵਸ ਦੇ ਮੌਕੇ ਨੂੰ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਮਨਾ ਰਹੇ ਹਾਂ। ਅ, ਸਾਡਾ ਜ਼ਿਲ੍ਹਾ ਪੱਧਰੀ ਕਾਰਜਕ੍ਰਮ, ਜਿਸ ਦੇ ਵਿੱਚ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਸ਼੍ਰੀ ਸਰਦਾਰ ਹਰਜੋਤ ਬੈਂਸ ਜੀ ਵੀ ਸ਼ਾਮਿਲ ਹੋ ਰਹੇ ਨੇ ਬਤੌਰ ਮੁੱਖ ਮਹਿਮਾਨ। ਅਸੀਂ ਫੇਜ਼ ਛੇ ਦੇ ਸਰਕਾਰੀ ਕਾਲਜ ਦੇ ਵਿੱਚ ਮਨਾਉਣ ਜਾ ਰਹੇ ਹਾਂ ਪੰਦਰਾਂ ਅਗਸਤ ਨੂੰ। ਅੱਠ ਅਠਵੰਜਾ ਤੇ ਜਿਹੜੀ ਹੈ ਰਸਮੀ ਤੌਰ ਤੇ ਪ੍ਰੋਗਰਾਮ ਅ, ਸ਼ੁਰੂ ਹੋਵੇਗਾ। ਸਾਡੇ ਵਿਚਕਾਰ ਅੱਜ ਰਿਹਰਸਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਠ ਸਕੂਲਸ, ਜਿਸ ਦੇ ਵਿੱਚ ਸਰਕਾਰੀ ਸਕੂਲਸ, ਪ੍ਰਾਈਵੇਟ ਸਕੂਲਸ ਅਤੇ ਪਬਲਿਕ ਸਕੂਲ ਸ਼ਾਮਿਲ ਨੇ, ਉਹ ਬੱਚੇ ਆਪਦੀ ਪੇਸ਼ਕਾਰੀਆਂ ਦੇ ਰਹੇ ਨੇ। ਵੱਖ-ਵੱਖ ਜਿਹੜੀ ਆਜ਼ਾਦੀ ਦਿਵਸ ਦੇ ਮੌਕੇ ਤੇ ਪੇਸ਼ਕਾਰੀਆਂ, ਅ, ਸਾਡੇ ਸ਼ਹੀਦਾਂ ਵੱਲੋਂ ਜਿਹੜੀ ਕੁਰਬਾਨੀ ਦਿੱਤੀ ਗਈ ਹੈ, ਉਹਦੇ ਬਾਰੇ ਉਹ ਲੋਕਾਂ ਨੂੰ ਜਾਗਰੂਕ ਜਾਗਰੂਕ ਵੀ ਕਰ ਰਹੇ ਨੇ ਔਰ ਆਜ਼ਾਦੀ ਲਈ ਅਸੀਂ ਸਾਰੇ ਸਾਡੇ ਸ਼ਹੀਦਾਂ ਦਾ ਸ਼ੁਕਰਗੁਜ਼ਾਰ ਵੀ ਪ੍ਰਗਟ ਕਰ ਪ੍ਰਗਟ ਕਰ ਰਹੇ ਹਾਂ।
ਮੈਮ, ਆਜ਼ਾਦੀ ਦਿਵਸ ਮੌਕੇ ਸ਼ਹਿਰ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਹੋਰ ਵਧੀਆ ਕਰਨ ਦੇ ਲਈ ਕੀ ਉਪਰਾਲੇ ਨੇ ਔਰ ਟ੍ਰੈਫਿਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ?
ਹਾਂਜੀ, ਜਿਹੜੇ ਟ੍ਰੈਫਿਕ ਰੂਟਸ ਹੈ ਉਹ ਅ, ਲਿਖਤੀ ਤੌਰ ਤੇ ਪ੍ਰੈਸ ਦੇ ਨਾਲ ਸਾਂਝੇ ਕੀਤੇ ਜਾਣਗੇ। ਉਹ ਅਸੀਂ ਟ੍ਰੈਫਿਕ ਪੁਲਿਸ ਅਤੇ ਲੋਕਲ ਐਸਡੀਐਮਸ ਦੇ ਨਾਲ ਰਲ ਕੇ ਜਿਹੜੇ ਟ੍ਰੈਫਿਕ ਰੂਟਸ ਫਾਈਨਲ ਕਰ ਰਹੇ ਹਾਂ। ਲਾਅ ਐਂਡ ਆਰਡਰ ਸਥਿਤੀ ਨੂੰ ਦੇਖਦੇ ਹੋਏ ਵੀ ਖਾਸ ਡਿਪਲੋਇਮੈਂਟ ਜਿਹੜੀ ਹੈ ਸ਼ਹਿਰ ਦੇ ਵੱਖ-ਵੱਖ ਥਾਂ ਤੇ ਕੀਤੀ ਗਈ ਹੈ, ਤਾਂ ਕਿ ਕਿਸੇ ਵੀ ਪੂਰੇ ਪੀਸਫੁਲ ਤਰੀਕੇ ਦੇ ਨਾਲ ਔਰ ਸਾਰੇ ਸਾਡੇ ਨਿਵਾਸੀ ਬੜੇ ਜ਼ੋਰ ਸ਼ੋਰ ਦੇ ਨਾਲ ਇਸ ਮੌਕੇ ਨੂੰ ਮਨਾ ਸਕਣ।
ਜੈ ਹੇ, ਜੈ ਹੇ, ਜੈ ਹੇ, ਜੈ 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 ਜੈ।
मेरी ज़मीं महबूब तेरी, मेरी नस नस में तेरा इश्क है। फीका ना पड़े कभी रंग तेरा, जिस्मों से निकल के फूल कहे। तेरी मिट्टी में मिल जावां, गुल बन के मैं खिल जावां, इतनी सी है दिल की आरज़ू। तेरी नदियों में बह जावां, तेरे खेतों में लहरावां, इतनी सी है दिल की आरज़ू।